ਅਲਾਏ ਨੂੰ ਬਾਹਰ ਦੇ ਅਲਾਏ। ਸਰ, ਜਿਹੜਾ ਇਹ ਐਕਸੀਡੈਂਟ ਹੋਇਆ, ਗੱਡੀ ਵੱਜੀ ਆ ਸਵਿਫਟ, ਇਹ ਕਿਸ ਤਰ੍ਹਾਂ ਹਾਦਸਾ ਹੋਇਆ?
ਤੇ ਸਰ, ਮੁਖਤਿਆਰ ਸਿੰਘ ਨਾਮ ਦਾ ਐਸਆਈ ਆ, ਫਿਲੌਰ ਕਿਲੇ 'ਚ ਲੱਗਿਆ ਹੋਇਆ। ਇਹਨਾਂ ਦੀ ਮਿਸਿਜ਼ ਜੇ ਦੋਨੇ ਹੀ ਸਵਿਫਟ ਕਾਰ ਤੇ ਆ ਰਹੇ ਸੀ। ਇਹਨਾਂ ਗੜਾ ਪਿੰਡ ਆ ਜਲੰਧਰ ਦੇ ਵਿੱਚ, ਉੱਥੇ ਇਹਨਾਂ ਨਿਆਜ ਚੜਾਉਣੀ ਸੀ, ਉੱਥੇ ਪ੍ਰਸ਼ਾਦ ਲੈ ਕੇ ਆ ਰਹੇ ਸੀ। ਜਦੋਂ ਇਹ ਚਹੇੜੂ ਪੁਲ ਪਾਰ ਕੀਤਾ ਤਾਂ ਉੱਥੇ ਇੱਕ ਡਰੰਮ ਮਿੱਟੀ ਦਾ ਭਰਿਆ, ਜਿੱਥੇ ਪੁਲ ਬਣ ਰਿਹਾ, ਬ੍ਰਿਜ ਬਣ ਰਿਹਾ, ਉਹਨੂੰ ਟਕਰਾ ਕੇ ਟਕਰਾ ਕੇ ਤੇ ਜਿਹੜੀ ਗੱਡੀ ਇਹ ਸੰਤੁਲਨ ਤੋਂ ਅਹ, ਵਿਗੜ ਗਿਆ ਦਾ ਤੇ ਫਿਰ ਇਹ ਪਲਟ ਗਿਆ ਗੱਡੀ, ਲੱਗੀ ਨਹੀਂ ਕਿਸੇ ਨਾਲ।
ਅ, ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ ਇਹਦੇ ਵਿੱਚ। ਇਹਨਾਂ ਦੀ ਮਿਸਿਜ਼ ਜਿਹੜੀ ਉਹਨੂੰ ਸੱਟਾਂ ਤਾਂ ਲੱਗੀਆਂ ਨੇ, ਜਿਨ੍ਹਾਂ ਨੂੰ ਫਸਟ ਏਡ ਦਿੱਤੀ ਆ, ਫਿਰ ਉਹਨਾਂ ਨੂੰ ਹਸਪੀਟਲ ਰਾਮਾ ਮੰਡੀ ਭੇਜਿਆ ਗਿਆ।
ਇਹਨਾਂ ਨੂੰ ਹੁਣ ਜੀ ਘਰ ਭੇਜਿਆ ਜਾ ਰਿਹਾ?
ਹਾਂਜੀ।
ਇਹਨਾਂ ਦੀ ਜਿਹੜੀ ਇਹ ਗੱਡੀ ਹੈ, ਇਹ ਕਿੱਥੇ ਲੈ ਥਾਣੇ ਲੈ ਕੇ ਜਾ ਰਹੇ?
ਗੱਡੀ ਜੀ ਆਪਣੇ ਘਰ ਲੈ ਕੇ ਜਾ ਰਹੇ। ਇਹਨਾਂ ਦਾ ਬੇਟਾ ਇੱਕ ਮੁਨਸ਼ੀ ਲੱਗਾ ਹੋਇਆ ਜਲੰਧਰ, ਉਹ ਆ ਗਏ ਨੇ, ਕੁਛ ਲੁਧਿਆਣੇ ਤੋਂ ਆਏ ਨੇ, ਇਹਨਾਂ ਦੇ ਰਿਸ਼ਤੇਦਾਰ ਹੀ ਆ ਸਾਰੇ। ਉਹ ਗੱਡੀ ਆਪਣੀ ਲੈ ਰਹੇ ਜੀ, ਰਿਕਵਰੀ ਵੈਨ ਨਾਲ ਇਹ ਲੈ ਕੇ ਜਾ ਰਹੇ ਨੇ ਜਲੰਧਰ ਨੂੰ।
ਕੀ ਨਾਮ ਸਰ ਆਪਣਾ?
ਮੇਰਾ ਮੱਖਣ ਸਿੰਘ, ਐਸਆਈ ਹਾਈਵੇ ਇੰਚਾਰਜ ਫਗਵਾੜਾ, ਸਿਪਾਹੀ ਕੁਲਦੀਪ ਸਿੰਘ।
Thank you.